ਜਦੋਂ ਸਾਹਿਬ ਨੇ ਫੜ ਲਈ ਸੀ ਰੰਗੇ ਹੱਥੀ, ਉਦੋਂ ਤਾਂ ਜਮਾ ਬੋਲਿਆ ਨਹੀਂ ਗਿਆ, ਹੁਣ ਮੇਰੇ ਤੇ ਸਾਰਾ ਜ਼ੋਰ ਲਾਹੀ ਜਾਂਦੀ ਆ।
ਉਹੀ ਜਿਹੜਾ ਉਸ ਦਿਨ ਕਿਹਾ ਸੀਗਾ।
ਅੱਛਾ, ਕੋਈ ਗੱਲ ਨਹੀਂ, ਉਹ ਵੀ ਕਰ ਦਾਂਗੇ। ਮੈਂ ਉਹ ਵੀ ਕਰ ਦਾਂਗੇ।
ਹਾਂ ਬਸ ਉਹੀ ਕੰਮ ਕਰਵਾਉਣਾ ਗਾ, ਪੈਸਿਆਂ ਪੂਸਿਆਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ।
ਦੇਖੀ ਤੇਰੇ ਨਾਲ ਹੁੰਦਾ ਕੀ ਆ, ਤੈਨੂੰ ਦੁਸ਼ਮਣੀ ਇਹ ਕਿੰਨੀ ਮਹਿੰਗੀ ਪੈਣੀ ਹੈਗੀ। ਮੇਰਾ ਪਿਆਰ ਤੂੰ ਸਮਝ ਨਹੀਂ ਸਕਿਆ ਨਾ, ਜਿਹੜੀ ਠੋਕਰ ਮਾਰੀ ਆ ਤੇਰੇ, ਦੇਖੀ ਹੁਣ ਇਹ ਠੋਕਰ ਕਿਵੇਂ ਵੱਜੂਗੀ, ਸਮਝ ਗਿਆ ਨਾ?
ਯਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਮਾਲਕ ਆ ਮੈਂ ਇਸ ਘਰ ਦਾ ਮਾਲਕ।
ਕੀ?
ਕੰਨ ਸਾਫ਼ ਕਰਾ ਲਓ, ਮਾਲਕ ਆ ਮਾਲਕ। ਪਤਾ ਲੱਗ ਜੂ ਕੋਈ ਨਾ, ਅੱਗੇ ਅੱਗੇ ਦੇਖੀ ਹੁੰਦਾ ਕੀ ਆ।
ਕਿਆ ਸਾਈਡ 'ਤੇ ਕਿਵੇਂ ਬੈਠੇ ਹੈਗੇ?
ਬੋਲਦਾ ਨਹੀਂ। ਹਾਂ, ਸਾਈਡ ਜੇ ਹੋਏ ਬੈਠੇ ਆ।
ਨਾ ਹੋਰ ਮੈਂ ਢੋਲ ਵਜਾਵਾਂ, ਖੁਸ਼ੀਆਂ ਮਨਾਵਾਂ?
ਯਾਰ ਸੌਰੀ, ਕੰਨ ਫੜ ਕੇ ਸੌਰੀ ਬਸ।
ਇਹਦੇ ਨਾਲ ਕੀ ਬਣਦਾ ਹੈਗਾ? ਮੈਂ ਕਹਿ ਦੂੰਗਾ ਕੁੜੀ ਨਾਲ ਕਿਸੇ ਨਾਲ ਗੱਲ ਕਰਕੇ ਵੀ ਸੌਰੀ ਯਾਰ, ਗਲਤੀ ਨਾਲ ਹੋ ਗਈ। ਇਹ ਗਲਤੀ ਕਿਵੇਂ ਹੋਈ? ਇਹ ਤਾਂ ਗੁਨਾਹ ਹੋਏ ਯਾਰ, ਸਭ ਕੁਛ ਜਾਣਦੇ ਹੋਏ ਵੀ ਕਰਦੀ ਆ ਤੂੰ। ਕਿਹੜਾ ਜਰ ਲੂਗਾ ਇਹ?
ਐਂ ਕਿਵੇਂ ਕਿਸੇ ਕੁੜੀ ਨਾਲ ਗੱਲ ਕਰ ਲੇਗਾ ਤੂੰ?
ਫਿਰ ਜਿਵੇਂ ਤੂੰ ਕਰਦੀ ਹੈਗੀ, ਹੁਣ ਤੇਰੇ ਦੁੱਖ ਲੱਗਦਾ ਹੈਗਾ? ਆਪਦੇ ਵਾਰੀ ਕਿਵੇਂ ਕਰਦੀ ਹੈਗੀ ਹੁਣ?
ਫਿਰ ਅੱਜ ਮੇਰੇ ਤੋਂ ਗਲਤੀ ਹੋ ਗਈ ਬਸ,
ਗਲਤੀ ਹੈ ਕੋਈ ਯਾਰ, ਗਲਤ ਗੱਲ ਹੈਗੀ ਇਹ ਤਾਂ।
ਮਾਫ ਕਰ ਦੇ ਪਲੀਜ਼, ਮੈਂ ਇਹ ਤੋਂ ਬਾਅਦ ਨਹੀਂ ਇਹੋ ਜਿਹੀ ਗਲਤੀ ਕਰਦੀ।
ਯਾਰ ਮੇਰੇ ਸਾਹਮਣੇ ਨਾ ਸੁਣੀ, ਮੈਨੂੰ ਚੀਜ਼ ਚੜਦੀ ਆ, ਠੀਕ ਹੈ ਨਾ? ਮੈਂ ਕੁਛ ਹੋਰ ਹੋ ਜੂ ਇੱਥੋਂ, ਫਿਰ ਤੇਰੇ ਪੇਕੇ ਗੱਲ ਪੈਣਗੇ ਮੇਰੇ।
ਜੀ ਚੜਦੀ ਆ ਫਿਰ ਮਾਰ ਦੇ ਮੈਨੂੰ, ਗਲ ਘੂਟ ਦੇ, ਪਰ ਹਾਂ ਸਾਈਡ ਨਾ ਦੇ,
ਮਾਰ ਕੰਮ ਤਾਂ ਮਾਰਨ ਵਾਲੀ ਕੀਤਾ ਹੈਗਾ,
ਮਾਰ ਦੇ,
ਮਾਰ ਦੇਣ ਵਾਲੇ ਹੋਰ।
ਪਰ ਆਹ ਸਜ਼ਾ ਨਾ ਦੇ ਜਿਹੜੀ ਮੂੰਹ ਮੋਟਾ ਕਰਕੇ ਬੈਠਾਂਗਾ।
ਲੈ ਆ ਫਿਰ ਤੈਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਮੇਰੇ ਨਾਲ। ਮੈਂ ਸਾਈਡ ਰਾਂ ਜਾਂ ਖੁਸ਼ ਰਾਂ ਤੇ ਤਾਂ ਬਾਹਰ ਹੀ ਗੱਲ ਕਰਨੀ ਹੈਗੀ।
ਅੱਛਾ, ਤੈਨੂੰ ਕੋਈ ਫਰਕ ਨਹੀਂ ਪੈਂਦਾ ਹੈ?
ਤੈਨੂੰ ਨਹੀਂ ਫਰਕ ਪੈਂਦਾ।
ਮੈਨੂੰ ਫਰਕ ਨਹੀਂ ਪੈਂਦਾ?
ਫਰਕ ਹੀ ਨਹੀਂ ਪੈਂਦਾ ਹੈਗਾ।
ਐਂ ਕਿਉਂ ਕਹਿੰਦੇ ਹੋਗੇ ਤੁਸੀਂ? ਆਪਦੇ ਆਪ ਸੋਚ ਕੇ ਦੇਖਿਆ ਕਿ ਤੁਸੀਂ ਮੈਨੂੰ ਟਾਈਮ ਦਿੰਦੇ ਹੋਗੇ? ਮੇਰਾ ਜੀ ਨਹੀਂ ਕਰਦਾ ਹੈਗਾ ਯਾਰ ਗੱਲਾਂ ਕਰਨ ਨੂੰ, ਘਰੇ ਟਾਈਮ ਪਾਸ ਕਰਨ ਨੂੰ ਮੇਰਾ ਮਨ ਨਹੀਂ ਕਰਦਾ ਕਾਸੇ ਨੂੰ ਵੀ।
ਟਾਈਮ ਹੀ ਆ।
ਮੈਂ ਕੀ ਕਰਾਂ?
ਫੋਨ ਫੋਨ ਕਾਹਦੇ ਵਾਸਤੇ ਆ? LCDਆਂ ਕਾਹਦੇ ਵਾਸਤੇ ਆ?
ਫੋਨ ਤੇ ਗੱਲਾਂ ਕਿਹਦੇ ਨਾਲ ਕਰਾਂ?
ਰਾਤ ਨੂੰ ਤਾਂ ਹੁੰਨੀ ਆ ਮੈਂ ਘਰੇ।
ਰਾਤ ਨੂੰ ਤੁਸੀਂ ਕਦੇ ਮੈਨੂੰ ਟਾਈਮ ਦਿੱਤਾ? ਰਾਤ ਨੂੰ ਤੁਸੀਂ ਕੀ ਕਹਿੰਦੇ ਹੁੰਦੇ ਹੋਗੇ?
ਟਾਈਮ
ਮੈਂ ਤਾਂ ਥੱਕਿਆ ਹੋਇਆਗਾ, ਮੈਨੂੰ ਪਰੇਸ਼ਾਨ ਨਾ ਕਰ। ਕਦੇ ਵੀ ਤੁਸੀਂ ਆਪਦੇ ਆਪ ਕਹਿ ਦਿਓ ਵੀ ਤੁਸੀਂ 5 ਮਿੰਟ ਵੀ ਮੇਰੇ ਨਾਲ ਬਹਿ ਕੇ ਕੋਈ ਰੋਮਾਂਸ ਦੀ ਗੱਲ ਕਰੀਏ, ਕੋਈ ਕਦੇ ਵੀ ਪਿਆਰ ਦੀ।
ਬਸ ਤੈਨੂੰ ਤਾਂ ਰੋਮਾਂਸ ਦੀ ਹੈ ਬਸ, ਹੋਰ ਤਾਂ ਕਾਸੇ ਦਾ ਹੈ ਨਹੀਂ।
ਤੇ ਹੋਰ ਔਰਤ ਨੂੰ ਚਾਹੀਦਾ ਕੀ ਹੈਗਾ?
ਬਸ ਉਹ ਚੀਜ਼ ਲਈ ਬਾਹਰ ਜਾ ਹੈ। ਗੱਲ ਉਹ ਚੀਜ਼ ਤਾਂ ਨਹੀਂ ਹੈਗੀ, ਜ਼ਿੰਦਗੀ 'ਚ ਹੋਰ ਵੀ ਕੰਮ ਹੁੰਦੇ ਆ ਬਥੇਰੇ ਯਾਰ।
ਤੂੰ ਤਾਂ ਮੇਨ ਚੀਜ਼ ਕੱਲਾ ਬਸ ਪੈਸਾ ਬਣਾ ਰੱਖਿਆ ਗਾ, ਹੋਰ ਕੁਛ ਨਹੀਂ ਤੇਰੇ ਲਈ ਹੈਗਾ। ਮੈਂ
ਚੱਲ ਬਹਿ ਜਾਣਾ ਘਰੇ।
ਜੀ ਲੇਂਗੀ?
ਯਾਰ ਸਭ ਕੁਝ ਜ਼ਰੂਰੀ ਆ।
ਤੇਰੇ ਪਿਓ ਨੇ ਕੀ ਕਿਹਾ ਸੀਗਾ? ਕਹਿੰਦਾ ਫੇਰ ਕੁੜੀ ਦਾ ਸਾਕ ਕਰੂੰਗਾ ਜੇ ਤੂੰ ਇਹਦੇ ਅਕਾਊਂਟ 'ਚ ਇੰਨੇ ਰੁਪਈਏ ਪਵਾਏਂਗਾ ਪਹਿਲਾਂ। ਕਹਿੰਦਾ ਤੁਰਤ ਪੈਰ ਆ, ਮੈਂ ਹੱਲ ਕਰਕੇ ਪਵਾਏ, ਫੇਰ ਬਹਿ ਕੇ ਲਿਆਇਆ ਸੀਗਾ ਤੈਨੂੰ ਮੈਂ। ਤੇਰੇ ਪਿਓ ਨੇ ਸਿੱਧੀ ਗੱਲਬਾਤ ਕਹੀ ਸੀਗੀ, ਫਿਰ ਉਹਨੇ ਕਿਉਂ ਕਿਹਾ ਬਈ?
ਜੇ ਮੇਰਾ ਪਿਓ ਐਂ ਕਹਿ ਦਿੰਦਾ ਮੇਰੀ ਕੁੜੀ ਨੂੰ ਪੈਸਾ ਵੀ ਚਾਹੀਦਾ ਤੇ ਪਿਆਰ ਵੀ ਚਾਹੀਦਾ, ਫਿਰ ਉਹ ਵੀ ਫੇਰ ਕਰਦਾ ਤੂੰ?
ਹਾਂ ਪੈਸਾ ਕਰਦਾ ਨਾਲੇ ਹੋਰ ਆਪ ਤਾਂ ਪੈਸੇ ਜੇ ਪੈਸਾ ਤੂੰ ਪਹਿਲਾਂ ਤਾਂ ਕੀ ਕਹਿੰਦੀ ਹੁੰਦੀ ਸੀ ਕਿ ਪੈਸੇ ਬਿਨਾਂ ਕੁਛ ਨਹੀਂ ਹੈਗਾ, ਮੈਨੂੰ ਇੱਥੇ ਲੈ ਜਾ ਉੱਥੇ ਲੈ ਜਾ, ਤਾਂ ਹੀ ਅੱਕ ਚੱਬਿਆ ਮੈਂ। ਤੂੰ ਆਪ ਕਹਿੰਦੀ ਹੁੰਦੀ ਸੀਗੀ ਵੀ ਪੈਸੇ ਬਿਨਾਂ ਕੁਛ ਨਹੀਂ ਹੈਗਾ, ਯਾਦ ਕਰ ਲਾ ਉਹ ਦੇਣਾ।
ਫਿਰ ਪੈਸੇ ਬਿਨਾਂ ਕੁਝ ਹੈ ਨਹੀਂ, ਫਿਰ ਪਿਆਰ ਬਿਨਾਂ ਵੀ ਕੁਝ ਹੈ ਨਹੀਂ। ਤੁਸੀਂ ਟਾਈਮ ਤਾਂ ਦਿਓ, ਮੇਰੇ ਖਾਤੇ ਤਾਂ ਤੁਹਾਡੇ ਇੱਕ ਮਿੰਟ ਨਹੀਂ ਟਾਈਮ ਆ।
ਪਿਆਰ ਨਾਲ ਫਿਰ ਯਾਰ ਆਹ ਗਲਤ ਕੰਮ ਥੋੜੀ ਕਰਨਾ, ਤੂੰ ਮੇਰੇ ਨਾਲ ਖੁੱਲ ਕੇ ਗੱਲ ਕਰ ਲੈਂਦੀ ਉਹਦੀ।
ਕਿੰਨੇ ਵਾਰੀ ਮੈਂ ਕੋਸ਼ਿਸ਼ ਕਰੀ ਆ ਖੁੱਲ ਕੇ ਗੱਲ ਕਰੀ, ਤੁਸੀਂ ਸੁਣਦੇ ਆ?
ਕਿੰਨੇ ਵਾਰੀ ਬਸ ਕੱਲੀ ਕੋਸ਼ਿਸ਼ ਹੀ ਕਰੀ ਹੈ ਕੱਲੀ, ਫਿਰ ਐਂ ਬਾਹਰ ਨੌਕਰ ਨਾਲ ਯਾਰ ਕੋਈ ਚੱਜ ਦਾ ਬੰਦੀ ਭਾਲ ਲੈਂਦੀ ਜੇ ਕਰਨਾ ਸੀਗਾ।
ਫਿਰ ਮੈਂ ਹੋਰ ਕਰਾਂ ਕੀ? ਮੈਂ ਬਾਹਰ ਜਾਂਦੀ ਹੈਗੀ ਕਿਤੇ ਇਕੱਲੀ?
ਬਾਹਰ ਜਾਂਦੀ ਹਾਂ, ਜਾ ਨਾ ਜਾ ਯਾਰ, ਬਸ ਵਗ ਜਾ, ਮੇਰਾ ਤਾਂ ਦਿਲ ਤੋੜਤਾ ਤੈਂ, ਦਿਮਾਗ ਨਾ ਖਰਾਬ ਕਰ।
ਕਦੇ ਕਿਤੇ ਗਈ ਹੈਗੀ ਮੈਂ? ਐਂ ਕਿਉਂ ਕਰਦੇ ਯਾਰ? ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ ਬਸ। ਪਰ ਐਂ ਚੁੱਪ ਨਾ ਰਹੋ, ਮੈਨੂੰ ਮਾਫ ਕਰ ਦਿਓ।
ਨਹੀਂ ਨਹੀਂ ਨਹੀਂ, ਮੈਂ ਤਾਂ ਚੁੱਪ ਹੀ ਠੀਕ ਹਾਂ ਯਾਰ, ਬਸ ਠੀਕ ਹੈ। ਮੈਂ ਤਾਂ ਤੇਰੇ ਭਾਈ ਨੂੰ ਜਾਂ ਪਿਓ ਨੂੰ ਫੋਨ ਕਰਦਾ।
ਨਹੀਂ ਯਾਰ, ਉਹਨਾਂ ਨੂੰ ਕਿਸੇ ਨੂੰ ਕੁਛ ਨਾ ਦੱਸਿਓ, ਦੇਖੀ ਮੇਰੀ ਜਮੀ ਇੱਜ਼ਤ ਪੱਟੀ ਜਾਊਗੀ, ਮੈਨੂੰ ਤਾਂ ਮਾਰ ਹੀ ਦੇਣਗੇ।
ਨਾ, ਮੇਰੀ ਕੋਈ ਇੱਜ਼ਤ ਨਹੀਂ, ਮੇਰੀ ਕੋਈ ਇੱਜ਼ਤ ਨਹੀਂ, ਵਧੀਆ ਹੈਗਾ, ਮੇਰੀ ਕੋਈ ਇੱਜ਼ਤ ਨਹੀਂ।
ਮੈਂ ਕੀ
ਇਹ ਤਾਂ ਕਰਨ ਤੋਂ ਪਹਿਲਾਂ ਸੋਚਣਾ ਸੀ। ਦੱਸੂ ਮੈਂ ਤਾਂ ਤੇਰੇ ਪਿਓ ਨੂੰ ਵੀ ਆਹ ਗੁਣਗੁਣਾਉਂਦੀ ਫਿਰਦੀ ਆ
ਉਹਨਾਂ ਨੂੰ ਦੱਸਣ ਤੋਂ ਪਹਿਲਾਂ ਨਾ ਮੈਨੂੰ ਮਾਰ ਕੇ ਇੱਥੇ ਦੱਬ ਦੇ, ਪਰ ਉਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਦੱਸਣਾ।
ਮੈਨੂੰ। ਮੈਂ ਕਿਉਂ ਯਾਰ ਆਪਦੇ ਹੱਥ ਉਹ ਕਰਾਂ, ਕਾਤਲ ਮੈਂ ਕਿਉਂ ਬਣਾ? ਮੈਨੂੰ ਕੀ ਲੋੜ ਆ? ਤੈਨੂੰ ਸਜ਼ਾ ਆਪ ਹੀ ਦੇਣਗੇ, ਕੁੜੀ ਤਾਂ ਦੋਨਾਂ ਦੀਆਂ। ਉਹ ਤਾਂ ਕਹਿੰਦੀ ਬਾਹਲੀ ਸਹੀ ਕੁੜੀ ਹੈਗੀ, ਇਹ ਤਾਂ ਤੇਰੀ ਹਾਂ ਦੇ ਵਿੱਚ ਹਾਂ ਪਊ।
ਸਹੀ ਸੀ ਯਾਰ, ਉਹਨਾਂ ਕੋਲੇ ਵੀ ਸਹੀ ਸੀ, ਤੇਰੇ ਕੋਲ ਆ ਕੇ ਵੀ ਸਹੀ ਸੀ।
ਹਾਂ
ਤੂੰ ਆਪਦੇ ਆਪ ਮੈਨੂੰ ਮਜਬੂਰ ਕਰਿਆਗਾ ਗਲਤ ਹੋਣ ਲਈ।
ਗੱਲ ਤਾਂ
ਫਿਰ ਯਾਰ ਜਿੰਨੀ ਕੁ ਗਲਤੀ ਮੇਰੀ ਆ, ਉਦੋਂ ਜ਼ਿਆਦਾ ਗਲਤੀ ਤੇਰੀ ਹੈਗੀ ਇਹਦੇ ਚ।
ਚੱਲ ਕੋਈ ਗੱਲ ਨਹੀਂ ਯਾਰ, ਠੀਕ ਹੈ, ਤੂੰ ਵਗ ਜਾ ਕੇ, ਮੈਨੂੰ ਗੁੱਸਾ ਨਾ ਚੜਾ।
ਹਾਂ, ਹਜੇ ਗੁੱਸਾ ਨਾ ਚੜਾ।
ਮੇਰੀ ਤਾਂ ਆਪੀ ਗਲਤੀ ਆ।
ਖੁਦ ਟਾਈਮ ਨਹੀਂ ਦਿੰਦਾ ਸੀਗਾ, ਹੁਣ ਮੇਰੀ ਗਲਤੀ ਕੱਢ ਰਿਹਾਗਾ।
ਹਾਂ ਹਾਂ ਹਾਂ, ਚੱਲ ਕੋਈ ਗੱਲ ਨਹੀਂ, ਤੂੰ ਜਾ ਯਾਰ ਤੇ ਮੈਂ ਵਗ ਜਾ।
ਨਹੀਂ ਬਹਿ ਜਾਓ, ਕੋਈ ਗੱਲ ਨਹੀਂ, ਮੈਂ ਹੀ ਜਾਨੀ ਹਾਂ।
ਜੀ ਲਓ, ਦੱਸੋ ਸਹੀ, ਬਹਿ ਜਾਂਦੇ ਆ।
ਬੈਠੋ।
ਲਓ ਜੀ, ਬਹਿ ਗਏ। ਕਿਵੇਂ ਅੱਜ ਬਾਹਲਾ ਮੋਹ ਜਿਹਾ ਕਰੀ ਜਾਂਦੇ ਹੋ?
ਨਹੀਂ, ਅੱਗੇ ਕਿਹੜਾ ਮੈਂ ਮੋਹ ਨਹੀਂ ਕਰਦੀ?
ਐਂ ਤਾਂ ਕਰਦੇ ਤਾਂ ਬਥੇਰਾ।
ਤੇ ਫੇਰ ਅੱਗੇ ਵੀ ਤੈਨੂੰ
ਅੱਜ ਊਂ ਫਰਕ ਜਾ ਕੇ ਆਏ ਵੀ ਵਗ ਨਾ ਜਾਵੇ। ਮੇਰਾ ਅੱਜ ਇਰਾਦਾ ਸੀ ਜਾਣ ਦਾ।
ਸਮਝ ਗਏ ਦਿਲ ਦੀ ਗੱਲ।
ਮੈਂ ਸਮਝ ਗਿਆ।
ਚਲੋ ਵਧੀਆ, ਤੁਸੀਂ ਆਪ ਹੀ ਸਮਝ ਗਏ।
ਅੱਜ ਇਰਾਦਾ ਸੀ ਮੇਰਾ ਜਾਣ ਦਾ, ਤਿਆਰ ਤਾਂ ਹੋ ਰਿਹਾ।
ਹੋਰ ਰਹਿ ਜਾਓ ਨਾ ਕੁਛ ਦਿਨ।
ਥੋੜੇ ਦਿਨ ਹੋਰ ਰਹਿ ਜਾਓ।
ਮੇਰਾ ਮਨ ਤਾਂ ਐਂ ਲੱਗਦਾ ਮੈਂ ਬਾਹਰ ਚੱਲੀਏ, ਉੱਥੇ ਠੰਡ ਵਾਲੀ ਹੈਗੀ ਤੇ ਗਰਮੀ ਵਾਲੀ ਹੈ।
ਉਰੇ ਕੋਈ ਕਮੀ ਹੈਗੀ ਤੁਹਾਨੂੰ? ਵਧੀਆ ਤੁਹਾਨੂੰ ਰੂਮ ਦਿੱਤਾ, ਏਸੀ ਵਾਲਾ ਰੂਮ ਆ, ਕੋਈ ਸੇਵਾ 'ਚ ਕਮੀ ਆ ਤੁਹਾਡੀ ਉਰੇ?
ਕਮੀ ਤਾਂ ਕੋਈ ਨਹੀਂ ਹੈਗੀ, ਉੱਧਰ ਠੰਡ ਵੱਧ ਗਈ, ਇੱਧਰ ਥੋੜੀ ਗਰਮਾਇਸ਼ ਜ਼ਿਆਦੇ ਆ।
ਫੇਰ ਏਸੀ ਵਾਲੇ ਰੂਮ 'ਚ ਬੈਠੇ ਰਹਿੰਦੇ ਹੋਗੇ ਤੁਸੀਂ, ਬਾਹਰ ਤਾਂ ਜਾਂਦੇ ਨਹੀਂਗੇ ਕਿਤੇ ਵੀ।
ਹਾਂ, ਕਰਨਾ ਤਾਂ ਮੈਂ ਕੀ ਹੈਗਾ, ਬੈਠਣੀ ਆ, ਹੋਰ ਤਾਂ ਕੀ ਗੱਲ ਆ, ਰਹਿ ਜਾਂਦੇ ਤੁਹਾਡੇ ਆਖੇ ਦੋ ਦਿਨ।
ਹਾਂ, ਐ ਬਣੀ ਨਾ ਗੱਲ,
ਹਾਂ, ਉਹ ਵੀ ਤੁਹਾਡੇ ਖਾਤਰ।
2-4 ਦਿਨ ਹੋਰ ਰਹੋ। ਹਾਂ, ਮੇਰੇ ਖਾਤਰ ਹੀ, ਮੈਂ ਵੀ ਇਹੀ ਕਹਿੰਨੀ ਆ।
ਹਾਂ, ਤੁਸੀਂ ਕਹੇ ਤਾਂ ਮੈਨੂੰ ਮੋਹ ਜਿਹਾ ਭਲਾ ਆਉਂਦਾ।
ਅੱਛਾ, ਮੇਰਾ ਮੋਹ ਹੁੰਦਾ। ਚਲੋ ਵਧੀਆ ਗੱਲ ਹੈ ਜੇ ਮੇਰਾ ਮੋਹ ਹੁੰਦਾ।
ਤੇਰੇ ਹੌਸਲੇ 'ਚ ਤਾਂ ਦੋ ਰੋਟੀਆਂ ਵੱਧ ਹੀ ਖਾਈ ਦੀਆਂ।
ਰੋਟੀਆਂ ਤਾਂ ਚਾਹੇ ਚਾਰ ਖਾ ਲਿਓ, ਦੋ ਛੱਡ, ਰੋਟੀਆਂ ਦੀ ਕੀ ਗੱਲ ਹੈ।
ਨਹੀਂ, ਵੱਧ ਖਾਈ ਦੀਆਂ,
ਫਿਰ ਵੱਧ ਮੈਂ ਵੀ ਇਹੀ ਕਹਿੰਨੀ ਆ।
ਸਵਾਦ ਹੀ ਬੜੀਆਂ ਲੱਗਦੀਆਂ।
ਫਿਰ ਹੋਰ ਰਹੋ ਕੁਛ ਦਿਨ, ਹੋਰ ਖਾਓ ਰੋਟੀਆਂ।
ਤੇ ਫਿਰ ਕੱਲੀਆਂ ਰੋਟੀਆਂ ਰੂਟੀਆਂ ਨਾਲ ਤਾਂ ਨਹੀਂ ਸਰਨਾ, ਹੋਰ ਸੇਵਾ ਵੀ ਕੋਈ ਕਰਨੀ ਹੋਊ।
ਦੱਸੋ, ਹਾਜ਼ਰ ਹਾਂ ਤੁਹਾਡੀ ਸੇਵਾ 'ਚ ਮੈਂ।
ਆਪ ਹੀ ਸਮਝੇ, ਮੈਂ ਕੀ ਦੱਸਾਂ ਵੀ ਸੇਵਾ ਕੀ ਹੁੰਦੀ।
ਠੀਕ ਹੈ, ਕੋਈ ਗੱਲ ਨਹੀਂ, ਨਾਰਾਜ਼ ਥੋੜੀ ਕਰਾਂਗੇ ਤੁਹਾਨੂੰ।
ਬਸ ਫਿਰ। ਹਾਂ, ਨਾਰਾਜ਼ ਕਰੂ ਨਾ ਬਸ।
ਨਾ, ਨਾਰਾਜ਼ ਕਰਨ ਵਾਲੀ ਤਾਂ ਇਹ 'ਚ ਕੋਈ ਗੱਲ ਵਜ੍ਹਾ ਹੀ ਨਹੀਂ ਹੈਗੀ।
ਫੇਰ ਵੀ ਆਉਂਦਾ ਰਹੂੰ, ਪੈਸੇ ਵੀ ਦਿੰਦਾ ਰਹੂੰਗਾ।
ਮੇਰੇ ਕਹੇ 'ਚ ਰਹਿ ਜਾਓ ਕੁਛ ਦਿਨ ਹੋਰ।
ਰਹਿ ਜਾਂਦੇ ਜੀ।
ਬਾਕੀ ਨਾਲੇ ਫਿਰ ਆਪਣਾ ਕੰਮ ਵੀ ਅਧੂਰਾ ਪਿਆ ਗਾ, ਮੇਰਾ ਕੰਮ ਕਰਕੇ ਹੀ ਜਾਇਓ।
ਮੈਂ ਤੁਹਾਡਾ ਕੰਮ ਕਰ ਦੂੰ, ਤੁਸੀਂ ਮੇਰਾ ਕੰਮ ਕਰ ਦਿਓ।
ਠੀਕ ਹੈ, ਕੋਈ ਗੱਲ ਨਹੀਂ,
ਬਸ ਫਿਰ।
ਪਰ ਕੰਮ ਹੋਣਾ ਚਾਹੀਦਾ ਗਾ ਜਿਹੜਾ ਮੈਂ ਕਿਹਾ।
ਜਮਾ ਮੈਂ ਕਿਹੜਾ ਮਨ ਚੋਂ ਗੱਲ ਕੱਢਤੀ, ਪੂਰੀ ਕਰਕੇ ਜਾਊਂ।
ਬਸ ਠੀਕ ਹੈ।
ਮੈਨੂੰ ਪਤਾ ਹੀ ਹੈ ਵੀ ਪੈਸੇ ਨੂੰ ਕਹਿੰਦੇ ਹੋ।
ਪੈਸਿਆਂ ਨੂੰ ਨਹੀਂ, ਉਹੀ ਜਿਹੜਾ ਉਸ ਦਿਨ ਕਿਹਾ ਸੀਗਾ।
ਅੱਛਾ, ਕੋਈ ਗੱਲ ਨਹੀਂ, ਉਹ ਵੀ ਕਰ ਦਾਂਗੇ। ਮੈਂ ਉਹ ਵੀ ਕਰ ਦਾਂਗੇ।
ਹਾਂ, ਬਸ ਉਹੀ ਕੰਮ ਕਰਵਾਉਣਾ ਗਾ, ਪੈਸਿਆਂ ਪੂਸਿਆਂ ਦਾ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ, ਠੀਕ ਠੀਕ ਹੈ, ਠੀਕ।
ਪੈਸਾ ਤਾਂ ਤੁਹਾਨੂੰ ਪਤਾ ਹੀ ਆ, ਮੇਰੇ ਕੋਲ ਕਿਹੜਾ ਪੈਸਾ ਨਹੀਂ, ਮੇਰੇ ਕੋਲ ਵੀ ਵਾਧੂ ਆ। ਠੀਕ ਹੈ,
ਠੀਕ ਹੈ, ਕੋਈ ਗੱਲ ਨਹੀਂ, ਮੈਂ ਜਮਾ ਕੰਮ ਕਰਕੇ ਜਾਵਾਂ।
ਉਹਨਾਂ ਚੱਕਰ ਜਾਣਾ ਨਹੀਂ ਹੈਗਾ।
ਤੁਹਾਡੇ ਆ ਕੇ ਮੈਂ ਰਹਿ ਪਿਆ, ਜਾਂਦਾ ਹੀ ਨਹੀਂ, ਹੁਣ ਜਾਂਦਾ ਸੀ ਮੇਰੇ ਬਸ।
ਹਾਂ, ਕਿਉਂਕਿ ਹੁਣ ਤਾਂ ਮੈਨੂੰ ਮੋਹ ਆਉਣ ਲੱਗ ਗਿਆ ਨਾ ਤੁਹਾਡਾ।
ਅੱਛਾ, ਆਉਂਦਾ ਮੈਨੂੰ ਵੀ ਆ।
ਅੱਛਾ
ਮੈਨੂੰ ਬਾਹਲਾ ਆਉਂਦਾ।
ਅੱਛਾ, ਮੈਨੂੰ ਵੀ ਘੱਟ ਆਉਂਦਾ ਫਿਰ?
ਨਾ, ਮੈਂ ਤਾਂ ਸਾਰੀ ਰਾਤ ਵੀ ਯਾਦ ਕਰੀ ਜਾਂਦਾ ਰਹਿੰਦਾ ਪਿਆ।
ਅੱਛਾ, ਰਾਤ ਨੂੰ ਵੀ?
ਹੋਰ।
ਮਾਂ ਕਿਤੇ ਕੱਲਾ ਦਿਨੇ ਦਿਨੇ ਯਾਦ ਕਰਦੇ ਹੋ?
ਦਿਨੇ ਦਿਨੇ ਤਾਂ ਚੱਲ ਕੋਲੇ ਬਹਿ ਜਾਂਦੇ ਆ, ਰਾਤ ਨੂੰ ਫਿਰ ਯਾਦ ਕਰੀ ਜਾਂਦੇ ਪਏ।
ਚਲੋ ਕੋਈ ਗੱਲ ਨਹੀਂ, ਮਜ਼ਾਕ ਬਹੁਤ ਕਰਦੇ ਹੋਗੇ। ਚਲੋ ਕੋਈ ਗੱਲ ਨਹੀਂ, ਤੁਸੀਂ
ਯਾਰ ਤਾਂ ਕਿਹੜੇ
ਤੂੰ ਮੰਜੇ ਬੈਠੀ ਰਹੀ, ਇਹ ਉੱਠ
ਚਲੋ ਕੋਈ ਗੱਲ ਨਹੀਂ।
ਬਸ ਐਂ ਖੁਸ਼ੀ ਤੁਸੀਂ ਹੋਣੇ ਚਾਹੀਦੇ ਤੇ ਖੁਸ਼ੀ ਮੈਨੂੰ ਰੱਖਿਆ ਕਰੋ। ਠੀਕ ਹੈ,
ਹਾਂ ਹਾਂ, ਕੋਈ ਚੱਕਰ ਨਹੀਂ, ਖੁਸ਼ ਰਹੋ। ਮੈਂ ਤਾਂ ਆਪ ਕਹਿੰਦੀ ਹੈਗੀ, ਨਾਲੇ ਮੈਂ ਖੁਸ਼ ਨਾਲੇ ਤੁਸੀਂ ਖੁਸ਼।
ਠੀਕ ਹੈ, ਫਿਰ ਮੈਂ ਚੱਲਦਾ।
ਠੀਕ ਹੈ ਜੀ, ਚੰਗਾ। ਵੱਡਾ ਬਣਿਆ ਫਿਰਦਾ ਬੌਸ। ਪੱਟ ਲੈ ਨਾ ਪੰਪ ਦੇ ਦੇ ਇਹਨੂੰ ਤਾਂ ਐਂ ਆ ਵੀ ਖਬਰ ਨਹੀਂ ਬੱਸ ਹੋ ਗਈ ਮੇਰੀ ਤਾਂ, ਤੇਰੀ ਤਾਂ ਜੁੱਤੀ ਵੀ ਨਾ ਪੈਰ ਚ ਪਾਵਾਂ ਮੈਂ। ਹੁਣ ਕੜਾ ਲੋਟ ਆਊਗਾ, ਨਾਲੇ ਕਮਾਉ ਕੀਪੂ ਦੀ ਭਮੀਰੀ ਵਿੱਚੇ ਕਮਾਉ ਕੇਜੇ ਦੀ ਭਮੀਰੀ, ਐਂ ਕੜਾ ਲੋਟ ਆਊਗਾ ਹੁਣ ਇਹਨਾਂ ਦਾ। ਇਹ ਤਾਂ ਤਿਆਰ ਆ ਰਹਿਣ ਲਈ ਇੱਥੇ।
ਅੱਜ ਤਾਂ ਸਨੇਹੀ ਕੰਮ ਨਿਬੇੜਤਾ ਕਰਦਾ, ਹੁਣ 10 ਮਿੰਟ ਦਮ ਲੈ ਲਾਂਗੇ।
ਓ ਹੈਲੋ, ਆ ਛੱਡ ਦੇ ਕੰਮ,
ਆਹ ਕੀ ਬਦਤਮੀਜੀ ਆ ਮੈਡਮ ਜੀ?
ਬਦਤਮੀਜੀ ਨਹੀਂ ਹੈਗੀ ਇਹ। ਮੇਰੇ ਘਰੋਂ ਨਿਕਲ ਜਾ ਹੁਣ, ਇਹ ਤੋਂ ਬਾਅਦ ਕੰਮ ਤੇ ਇੱਥੇ ਆਉਣ ਦੀ ਤੈਨੂੰ ਜ਼ਰੂਰਤ ਨਹੀਂ।
ਐਂ ਕਿਵੇਂ ਜ਼ਰੂਰਤ ਨਹੀਂ ਹੈਗੀ, ਤੁਸੀਂ ਕਿਵੇਂ ਕੱਢ ਦੋਗੇ?
ਮੈਂ ਮਾਲਕਣ ਆ ਇਸ ਘਰ ਦੀ, ਕੱਢ ਸਕਦੀ ਹੈਗੀ, ਠੀਕ ਹੈ ਨਾ?
ਨਹੀਂ ਕੱਢ ਸਕਦੇ ਤੁਸੀਂ, ਸਾਹਿਬ ਨੇ ਮੈਨੂੰ ਕਿਹਾ ਗਾ, ਕਹਿੰਦਾ ਜਮਾ ਤੈਨੂੰ।
ਸਾਹਿਬ ਨਾਲ ਮੈਂ ਆਪੇ ਗੱਲ ਕਰ ਲੂੰਗੀ, ਸਾਹਿਬ ਦੇ ਤੈਨੂੰ ਮੰਨਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ ਨਾ? ਸਾਹਿਬ ਹੈ ਨਹੀਂਗਾ ਘਰੇ ਤੇ ਤੂੰ ਘਰੋਂ ਨਿਕਲ ਜਾ ਹੁਣ।
ਉਹ ਸਾਹਿਬ ਜੀ ਨੇ ਮੈਨੂੰ ਆਪ ਆਖਿਆ, ਕਹਿੰਦਾ ਤੈਨੂੰ ਕੋਈ ਨਹੀਂ ਹੱਥ ਲਾ ਸਕਦਾ, ਐਂ ਕਿਵੇਂ ਕੱਢ ਦੂਗੀ ਉਹ ਬਾਹਰ।
ਅੱਛਾ, ਸਾਹਿਬ ਨੇ ਆਖਿਆ ਤੇ ਜਿਹੜੀ ਤੂੰ ਮੇਰੇ ਨਾਲ ਕੀਤੀ ਹੈ ਨਾ, ਇਹ ਚੰਗੀ ਨਹੀਂ ਕੀਤੀ ਹੈਗੀ ਤੂੰ।
ਹਾਂ,
ਹੁਣ ਤੇਰੇ ਨਾਲ ਨਾ ਗਿਣ ਗਿਣ ਬਦਲਾ ਲੈਣੇ ਆ ਕਿ ਮੈਂ ਘਰੋਂ ਤਾਂ ਤੈਨੂੰ ਮੈਂ ਕੱਢ ਕੇ ਹਟੂੰਗੀ।
ਕੱਢਣ ਵਾਲੇ ਮਰ ਗਏ ਘਰੋਂ ਮੈਨੂੰ।
ਕੀ ਬੋਲਿਆ?
ਮੈਂ ਕਿਹਾ ਘਰੋਂ ਕੱਢਣ ਵਾਲੇ ਮਰ ਗਏ ਮੈਨੂੰ।
ਅੱਛਾ, ਮਰ ਗਏ ਘਰੋਂ ਕੱਢਣ ਵਾਲੇ।
ਹਾਂ, ਸਾਹਿਬ ਦਾ ਹੱਥ ਮੇਰੇ ਸਿਰ ਤੇ ਆ, ਤੁਸੀਂ ਲਾ ਲਓ।
ਸਾਹਿਬ ਕਿਹਦਾ ਤੈਨੂੰ ਪਤਾ? ਸਾਹਿਬ ਮੇਰਾ ਹਸਬੈਂਡ ਹੈਗਾ, ਮੇਰਾ ਪਤੀ ਆ ਉਹ, ਮੇਰਾ ਮੰਨੂਗਾ, ਸਮਝੇਗਾ ਨਾ ਕਿ ਤੇਰੀ।
ਸਾਹਿਬ ਦਾ ਪਤਾ ਹੀ ਆ ਕਿ ਪਤਾ ਹੀ ਆ ਕਿੰਨਾ ਕਾ ਪਤੀ ਆ ਤੁਹਾਡਾ।
ਹਾਂ, ਜੇ ਮੈਂ ਤੈਨੂੰ ਆਪ ਝੂਠੀ ਪਈ ਆ ਨਾ, ਤੈਨੂੰ ਵੀ ਝੂਠਾ ਪਾ ਸਕਦੀ ਹੈਗੀ, ਸਮਝੇਗਾ ਨਾ?
ਝੂਠਾ ਝਾਠਾ
ਮੈਂ ਤਾਂ ਗਲਤ ਕਰਕੇ ਵੀ ਅੱਜ ਸਹੀ ਆ। ਮੇਰੇ ਘਰ ਵਾਲਾ ਮੇਰੇ ਨਾਲ ਖੜਾ, ਮੈਂ ਇੱਥੇ ਹੀ ਖੜੀ ਆ।
ਤੁਸੀਂ ਲਾ ਲਓ ਜਿਹੜਾ ਅੱਡੀਆਂ ਚੱਕ ਕੇ ਜ਼ੋਰ ਲਾਉਣਾ ਗਾ, ਠੀਕ ਹੈ ਨਾ?
ਜੇ ਤੂੰ ਮੇਰੇ ਨਾਲ ਰਹਿੰਦਾ ਨਾ, ਮੇਰੀ ਹਾਂ 'ਚ ਹਾਂ ਮਿਲਾਉਂਦਾ, ਤੈਨੂੰ ਕਿੱਥੇ ਤੇ ਕਿੱਥੇ ਪਹੁੰਚਾ ਦਿੰਦੀ ਮੈਂ। ਸਭ ਕੁਝ ਮਿਲਦਾ, ਇੱਜ਼ਤ, ਪਿਆਰ, ਪੈਸਾ, ਰੁਤਬਾ ਸਭ ਕੁਝ ਮਿਲਦਾ। ਹੁਣ ਜਿਹੜਾ ਤੈਨੂੰ ਨਾ ਇੱਕ ਫੁੱਟੀ ਕੌੜੀ ਵੀ ਨਹੀਂ ਮਿਲਣੀ, ਔਰ ਨਾਲੇ ਜਿਹੜਾ ਘਰੋਂ ਨਿਕਲੇਗਾ ਉਹ ਲੈਦਾ।
ਸਾਹਿਬ ਦਿਓ ਮੈਨੂੰ ਪੈਸੇ।
ਤੈਨੂੰ ਸਭ ਕੁਝ ਮਿਲ ਜਾਂਦਾ, ਪਰ ਤੂੰ ਕਾਸੇ ਦੇ ਲਾਇਕ ਹੈ ਹੀ ਨਹੀਂਗਾ।
ਸਾਹਿਬ ਜੀ ਦੇ ਦੇਣਗੇ, ਨਾਲੇ ਕਿਹਾ ਉਹਨਾਂ ਨੇ ਤਨਖਾਹ ਵਧਾਉਣਗੇ ਮੇਰੀ।
ਤਨਖਾਹ ਜਿਹੜੀ ਆ ਤਨਖਾਹ ਨਾ ਤੈਨੂੰ ਹੁਣ ਇਹ ਵੀ ਨਹੀਂ ਮਿਲਦੀ, ਨਾਲੇ ਘਰੋਂ ਜਾਏਗਾ ਉਹ ਵੱਖਰੀ ਆ ਗੱਲ।
ਹਾਂ, ਮਾੜਾ ਜਿਹਾ ਸਾਹਿਬ ਦੇ ਮੂਹਰੋਂ ਕਹਿ ਕੇ ਦੇਖੋ ਤਾਂ ਇਹ ਜਿਵੇਂ ਮੈਨੂੰ ਕਹਿੰਦੇ ਹੋ।
ਸਾਹਿਬ ਨਾਲ ਮੈਂ ਆਪੇ ਗੱਲ ਕਰੂੰ, ਤੈਨੂੰ ਸਾਹਿਬ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਆ ਨਾ?
ਸਾਹਿਬ ਦੇ ਉਹ ਬੋਲਿਆ ਤਾਂ ਗਿਆ ਨੀ ਗਾ, ਉਦੋਂ ਤਾਂ ਤੁਹਾਡੀ ਬੋਲਤੀ ਬੰਦ ਹੋ ਗਈ। ਚਿਹਰੇ ਤੇ ਦੇਖਿਆ ਸੀ ਕਿਵੇਂ 12 ਵਜੇ ਸੀਗੇ।
ਉਹ ਤਾਂ ਹੌਂਕੇ ਲੈਣ ਲੱਗ ਗਏ ਸੀਗੇ ਤੁਸੀਂ।
ਮੇਰੇ ਚਿਹਰੇ ਤੇ ਚਾਹੇ 12 ਵੱਜਣ 13 ਵੱਜਣ, ਉਹਨੂੰ ਤੈਨੂੰ ਕੋਈ ਮਤਲਬ ਨਹੀਂ ਹੈਗਾ।
ਮਤਲਬ ਨਹੀਂ ਨਾਲੇ ਹੋਰ।
ਤੂੰ ਆਪਦੇ ਕੰਮ ਤੱਕ ਮਤਲਬ ਰੱਖ।
ਉਦੋਂ ਕਹਿਣਾ ਸੀ ਤਾਂ ਹਾਂ ਮੈਨੂੰ ਪਿਆਰ ਚਾਹੀਦਾ ਗਾ, ਟਾਈਮ ਨਹੀਂ ਮਿਲਦਾ। ਇਹਦਾ ਝੂਠ ਹੈ।
ਤੂੰ ਥੋੜਾ ਜਿਹਾ ਬਹੁਤ ਬੋਲਣ ਲੱਗ ਗਿਆ, ਤੇਰੀ ਜ਼ਬਾਨ ਬਹੁਤ ਚੱਲਦੀ ਆ, ਜ਼ਬਾਨ ਆਪਦੀ ਬੱਸ 'ਚ ਰੱਖ।
ਬਹੁਤ ਬੋਲ। ਮੈਂ ਤਾਂ ਹੀ ਬੋਲੂ ਮੈਡਮ ਜੀ।
ਹਟਾ ਦੂੰ ਬੋਲਣਾ ਮੈਂ ਤੈਨੂੰ। ਜੇ ਮੇਰੇ ਕਹਿਣੇ 'ਚ ਰਹਿੰਦਾ ਨਾ ਸਭ ਕੁਝ ਹੀ ਮਿਲ ਜਾਂਦਾ ਤੈਨੂੰ, ਪਰ ਹੁਣ ਕੁਝ ਵੀ ਨਹੀਂ ਤੈਨੂੰ ਮਿਲਦਾ।
ਤੁਸੀਂ ਚੱਲ ਹੀ ਉਲਟ ਪਏ।
ਮੈਂ ਉਲਟ ਚੱਲ ਪਈ।
ਹਾਂ
ਮੇਰੀ ਤਾਂ ਫੀਲਿੰਗ ਤੇ ਤਾਂ ਸਮਝੀ ਨਹੀਂ ਗਈ ਹੈਗੀ। ਮੈਂ ਤੇਰੀ ਮਜਬੂਰੀ ਪਰ ਸਮਝਦੀ ਸੀ।
ਹਾਂ, ਜੇ ਮੇਰੀ ਮਜਬੂਰੀ ਸਮਝਦੇ ਹੁੰਦੇ ਐਂ ਨਾ ਕਹਿੰਦੇ ਵੀ ਮੈਨੂੰ ਪਿਆਰ ਦੀ ਘਾਟ ਆ ਜਾਂ ਮੇਰੇ ਨਾਲ ਪਿਆਰ ਕਰ। ਮੇਰੀ ਥਾਂ ਤੇ ਖੜ ਕੇ ਦੇਖੋ ਤੁਸੀਂ, ਫੇਰ ਪਤਾ ਲੱਗੂਗਾ।
ਜੇ ਤੂੰ ਮੇਰੀ ਥਾਂ ਤੇ ਖੜ ਕੇ ਦੇਖਦਾ ਨਾ, ਤੈਨੂੰ ਫੇਰ ਪਤਾ ਲੱਗਦਾ। ਮੇਰੀ ਥਾਂ ਤੇ ਤਾਂ ਹੈ ਨਹੀਂ ਸੀ ਨਾ ਤੂੰ। ਤੂੰ ਜੇ ਆਪਦੀ ਜਗ੍ਹਾ ਸਹੀ ਆ ਨਾ, ਤੇ ਮੈਂ ਵੀ ਆਪਦੀ ਜਗ੍ਹਾ ਸਹੀ ਹੈਗੀ। ਪਰ ਹੁਣ ਤੂੰ ਦੁਸ਼ਮਣੀ ਮੁੱਲ ਲੈਤੀ ਹੈਗੀ, ਇਹਦਾ ਤੁਹਾਨੂੰ ਅੰਜਾਮ ਭੁਗਤਣਾ ਹੀ ਪੈਣਾਗਾ।
ਮੈਂ ਤਾਂ ਸਹੀ ਹਾਂ। ਦੇਖ ਲਾਂਗੇ, ਦੇਖ ਲਾਂਗੇ, ਕੰਮ ਕਰੂ ਆਪਦਾ, ਐਵੇਂ ਕੰਮ ਹਟਾਉਣਾ।
ਸ਼ਾਮ ਹੋਣ ਤੋਂ ਪਹਿਲਾਂ ਘਰੋਂ ਬਾਹਰ ਹੋਣਾ ਚਾਹੀਦਾ ਤੂੰ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ।
ਦੇਖ ਲਾਂਗੇ। ਮੈਂ ਤਾਂ ਜਮਾਂ ਨਹੀਂ ਹੁੰਦਾ, ਤੁਸੀਂ ਲਾ ਲਿਓ ਜਿਹੜਾ ਜ਼ੋਰ ਲੱਗਦਾ।
ਆ ਜਾਂਦੇ ਤੇਰੇ ਸਾਹਿਬ ਨੂੰ, ਮੈਂ ਕਢਾਊਂ ਤੈਨੂੰ।
ਦੇਖ ਲਿਓ। ਗੱਲਾਂ ਕਰਨੀਆਂ ਸੌਖੀਆਂ ਨੇਗੀਆਂ। ਜਦੋਂ ਸਾਹਿਬ ਨੇ ਫੜ ਲਈ ਸੀ ਰੰਗੇ ਹੱਥੀਂ, ਉਦੋਂ ਤਾਂ ਜਮਾਂ ਬੋਲਿਆ ਨਹੀਂ ਗਿਆ। ਹੁਣ ਮੇਰੇ ਤੇ ਸਾਰਾ ਜ਼ੋਰ ਲਾਹੀ ਜਾਂਦੀ ਆ। ਸਾਹਿਬ ਮੂਹਰੇ ਬੋਲੇ ਤਾਂ ਕਢਾਊ ਇਹ ਘਰੇ।
ਲੈ ਹਜੇ ਤੱਕ ਸੁੱਤੇ ਹੀ ਪਏ ਹੈਗੇ, ਉੱਠੇ ਨਹੀਂ ਹੈਗੇ। ਲਾਈਟ ਲਾਵਾਂ। ਕਿੰਨਾ ਕਿਊਟ ਲੱਗਦਾ ਸੁੱਤਾ ਪਿਆ, ਕਿੰਨਾ ਮਾਸੂਮ ਆ, ਕਿੰਨਾ ਭੋਲਾ ਚਿਹਰਾ। ਜਦੋਂ ਬੋਲਦਾ ਇੰਨਾ ਖਤਰਨਾਕ ਲੱਗਦਾ, ਡਰ ਵੀ ਲੱਗਦਾ। ਬੋਲਦੇ ਨਹੀਂ, ਸੁਣਦੇ ਜੀ, ਬੋਲਦੇ ਨਹੀਂ।
ਹਾਂ।
ਦਿਨ ਚੜ ਗਿਆ, ਉੱਠ ਖੜੋ।
ਮੈंने ਕਿੱਥੇ ਚੜਿਆ ਏ?
7 ਵੱਜ ਗਏ।
ਹਾਂ ਫੇਰ
ਉੱਠਣਾ ਨਹੀਂ ਹੈਗਾ ਅੱਜ?
ਛੁੱਟੀ ਹੈਗੀ, ਜਾਣਾ ਨਹੀਂ ਹੈਗਾ ਮੈਂ।
ਅੱਛਾ, ਛੁੱਟੀ ਅੱਜ, ਆਈਓ ਨੀ ਉੱਠੇ।
ਹਾਂ, ਘਰੇ ਰਹੂੰਗਾ।
ਤੇ ਜੇ ਘਰੇ ਰਹੋਗੇ ਫਿਰ ਵੀ ਉੱਠ ਖੜੋ, ਨਹਾ ਨੂੰ ਲਓ।
ਉੱਠ ਜੂ ਫਿਰ, ਕੋਈ ਗੱਲ ਨਹੀਂ। ਨਾਲ ਨੂੰ ਹਲੇ ਕੀ ਟਾਈਮ ਹੋਇਆ? ਰੁਕ ਇੱਕ ਮਿੰਟ, ਉਹ ਬੰਦ ਕਰਕੇ ਆ ਗਈ। ਹੂੰ।
ਇਹ ਤਾਂ ਗੱਲ ਛੱਡੋ, ਨਹਾ ਲਿਓ ਜਦੋਂ ਜੀ ਕਰਿਆ। ਜੇ ਵਿਹਲੇ ਹੋਗੇ, ਪਏ ਰਹੋ ਅੱਜ, ਰੈਸਟ ਕਰ ਲਿਓ।
ਹਾਂ।
ਤੇ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਕੀ?
ਤੇਰੀਆਂ ਗੱਲਾਂ ਨਹੀਂ ਮੁੱਕਦੀਆਂ ਹੈਗੀਆਂ ਮਾਂ ਦੀ ਧੀਏ।
ਸੁਣੋਗੇ ਹੁਣ?
ਹਾਂ ਬੋਲ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਤੇ ਇਹਨੂੰ KiPPU ਨੂੰ ਕੱਢ ਦੋ ਕੰਮ ਤੋਂ, ਕੋਈ ਹੋਰ ਰੱਖ ਲਾਂਗੇ ਆਪਾਂ ਨੂੰ।
ਅੱਛਾ ਜੀ, ਜੋ ਹੁਕਮ ਕੱਢਦਾ ਉਦੋਂ ਤੂੰ ਰੱਖਦੀ ਸੀ, ਉਦੋਂ ਜਦੋਂ ਕੱਢਦਾ ਸੀ ਉਦੋਂ ਤਾਂ ਤੂੰ ਕਹਿੰਦੀ ਸੀ ਕਿ ਕੱਢਣਾ ਨਹੀਂ ਹੈਗਾ, ਹੁਣ ਕੀ ਹੋ ਗਿਆ?
ਉਦੋਂ ਮੈਨੂੰ ਉਹਦਾ ਚਿਹਰਾ ਨਹੀਂ ਨਾ ਦਿਸਦਾ ਸੀਗਾ, ਐਂ ਸੀਗਾ ਵੀ ਭੋਲਾ ਭਾਲਾ ਚੱਲ ਨਰਮ ਜਿਹਾ ਹਨਾ, ਗਰੀਬ ਆ, ਕੋਈ ਗੱਲ ਨਹੀਂ।
ਕਿਉਂ ਕਿਉਂ ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ? ਕੀ ਹੋ ਗਿਆ ਹੁਣ?
ਬਸ ਕੁਛ ਨਹੀਂ, ਬਸ ਆਪਣੇ 'ਚ ਬਹੁਤ ਫਰਕ ਪਈ ਜਾਂਦਾ ਹੈਗਾ।
ਨਹੀਂ ਮੈਨੂੰ ਰੀਜਨ ਦੱਸ, ਰੀਜਨ ਦੱਸ, ਕਿਉਂ ਗਰੀਬ ਦੀ ਰੋਟੀ ਮਾਰਨੀ?
ਆਪੇ ਆਪਦਾ ਕੰਮ ਕਿਤੇ ਹੋਰ ਦੇਖ ਲੂਗਾ।
ਨਹੀਂ ਤੂੰ ਰੀਜਨ ਤਾਂ ਦੱਸ ਯਾਰ ਸੋਨੀ, ਇਹ ਕੋਈ ਗੱਲ ਬਣੀ ਹੈਗੀ ਹੈਂ?
ਰੀਜਨ ਨਹੀਂ ਹੈਗੀ, ਹੁਣ ਆਪਣੇ 'ਚ ਕਿੰਨਾ ਫਰਕ ਪੈ ਗਿਆ ਦੇਖੋ, ਤੁਸੀਂ ਕਿੰਨਾ ਮੂੰਹ ਆਫ ਰੱਖਦੇ ਹੋਗੇ ਆਪਦਾ।
ਆਪਣੇ 'ਚ ਫਰਕ ਕੀ ਪੈ ਗਿਆ?
ਹੂੰ।
ਗਲਤ ਤੂੰ ਆ ਗਈ, ਫਿਰ ਗਲਤੀ ਕੀਤੀ ਤੂੰ, ਉਹਦਾ ਤਾਂ ਕੀ ਕਸੂਰ ਹੈ? ਉਹਨੇ ਤਾਂ ਸਮਾਂ ਦੀ ਮੈਨੂੰ ਦੱਸਿਆ ਹੈਗਾ, ਉਹ ਤਾਂ ਮੇਰੇ ਲਈ ਚੰਗਾ, ਮੈਂ ਤਾਂ ਗੁਣ ਗਾਉਣਾ ਉਹਦੇ, ਤੇਰਾ ਪਤਾ ਲੱਗ ਗਿਆ ਪਹਿਲੀ। ਨਹੀਂ ਹੋਰ ਕੋਈ ਕਾਂਡ ਕਰਦੀ, ਮੇਰੀ ਬੇਇੱਜ਼ਤੀ ਕਰਾਉਂਦੀ ਹੈਂ?
ਅੱਛਾ, ਹਜੇ ਉਹਦੇ ਗੁਣ ਗਾਉਂਦੇ ਹੋਗੇ ਤੁਸੀਂ?
ਉਹਨੇ ਸੱਚਾਈ ਸਾਹਮਣੇ ਲਿਆਤੀ ਹੈਗੀ। ਜੇ ਤੂੰ ਨਹੀਂ ਗਲਤੀ ਤਾਂ ਦੱਸ ਦੇ, ਗਲਤ ਨਹੀਂ ਸੀ, ਗਲਤੀ ਕੀਤੀ ਨਹੀਂ, ਦੱਸ।
ਹਾਂ, ਮੈਂ ਕੀਤੀ ਹੈਗੀ ਗਲਤੀ।
ਫੇਰ
ਫਿਰ ਹੁਣ ਉਹਨੂੰ ਕਿਉਂ ਘਰੇ ਰੱਖਿਆ ਫਿਰ ਤੁਸੀਂ?
ਕਿਉਂ? ਲੈ ਹੱਦ ਹੋ ਗਈ, ਉਹਨੂੰ ਘਰੇ ਕਿਉਂ ਕੱਢਾਂ ਮੈਂ ਉਹਨੂੰ? ਦੱਸ।
ਗਲਤੀ ਦੇ ਜ਼ਿੰਮੇਵਾਰ ਆਪਾਂ ਦੋਨੇ ਆਂਗੇ, ਗਲਤੀ ਕਿਉਂ ਕੀਤੀ ਆ ਮੈਂ ਤੁਹਾਨੂੰ ਪਹਿਲਾਂ ਰੀਜਨ ਦੱਸਤਾ ਉਹਦਾ।
ਫਿਰ ਉਹਦਾ ਕੀ ਕਸੂਰ ਆ, ਉਹਨੂੰ ਕਿਉਂ ਘਰੇ ਕੱਢਣਾ? ਉਹ
ਬਸ ਉਹਨੂੰ ਇੱਥੇ ਰੱਖਣਾ ਨਹੀਂ, ਇਸ ਘਰੇ ਨਹੀਂ ਰੱਖਣਾ ਹੈਗਾ।
ਨਾ, ਇਹ ਗੱਲ ਤੇਰੀ ਮਾੜੀ, ਇੱਥੇ ਹੀ ਕੰਮ ਕਰੂ ਉਹ, ਕੋਈ ਹਟਾ ਨਹੀਂ ਸਕਦਾ। ਗੱਲ ਬਸ ਲਾਸਟ ਕਹਿਤੀ ਮੈਂ, ਇਹਦੇ ਉੱਤੇ ਕੁਛ ਨਹੀਂ ਕਹਿੰਦਾ ਹੈਗਾ।
ਹਾਂ ਬਸ ਮੇਰੀ ਗੱਲ ਤਾਂ ਕੋਈ ਮੰਨਣੀ ਨਹੀਂ ਹੁੰਦੀ ਹੈਗੀ ਤੁਸੀਂ।
ਤੇਰੀ ਹਰ ਇੱਕ ਗੱਲ ਮੰਨਦਾ, ਤੇਰੇ ਕਹਿਣ ਤੇ ਹੀ ਰੱਖਿਆ ਸੀ ਮੈਂ ਤਾਂ, ਉਦੋਂ ਕੱਢਦਾ ਸੀਗਾ, ਉਦੋਂ ਤੂੰ ਨਹੀਂ ਕੱਢਣ ਦਿੱਤਾ ਹੈਗਾ।
ਫਿਰ ਬਸ ਹੁਣ ਵੀ ਮੈਂ ਹੀ ਕਹਿ ਰਹੀ ਹਾਂ ਨਾ।
ਠੀਕ ਹੈ, ਆਏ ਤੂੰ ਕੱਲ ਨੂੰ ਮੈਨੂੰ ਕਹੇਂਗੀ ਵੀ ਤੂੰ ਘਰੋਂ ਨਿਕਲ ਜਾ, ਤੂੰ ਹੀ ਨਹੀਂ ਲੋਟ ਆਉਂਦੀ।
ਐਂ ਕਿਉਂ ਕਹੂੰਗੀ ਮੈਂ?
ਲੈ ਤੇਰਾ ਕੀ ਪਤਾ ਹੈਗਾ, ਇਹ ਗੱਲ ਤੇਰੀ ਮਾੜੀ ਆ। ਆਪਦਾ ਬੁਲਾਉਣਾ ਉਹਨੂੰ ਬੁਲਾ, ਨਹੀਂ ਬੁਲਾਉਣਾ ਨਾ ਬੁਲਾ, ਪਾਸੇ ਰਹਿ, ਉਹ ਤੋਂ ਤੇਰੇ ਕੋਲੇ ਨਹੀਂ ਆਉਂਦਾ, ਪਰ ਉਹ ਕੰਮ ਤਾਂ ਕਰੂਗਾ, ਇੱਥੇ ਹੀ ਕਰੂ
ਬਸ ਮੇਰੀ ਤਾਂ ਮੰਨਣੀ ਨਹੀਂ, ਐਂ ਕਹਿ ਦੋ ਨਾ ਬਸ।
ਨਾ। ਤੇਰੀ ਮੰਨੂ ਮੈਂ, ਤੂੰ ਗੁੱਸਾ ਕਾਹਤੋਂ ਕਰਦੀ ਆ? ਹੈ ਤੂੰ ਮਿੱਠੀ ਨਹੀਂ ਹੈਗੀ ਮੇਰੀ। ਹੈਲੋ, ਐ ਨਾ ਕਰ।
ਨਹੀਂ ਬਸ ਜ਼ਰੂਰਤ ਹੀ ਨਹੀਂ ਹੈਗੀ, ਤੁਸੀਂ ਉਹਨੂੰ ਰੱਖ ਲਓ, ਮੇਰੀਆਂ ਜ਼ਰੂਰਤਾਂ ਵੀ ਤੁਹਾਡੀਆਂ ਉਹੀ ਪੂਰੀਆਂ ਕਰ ਦੂ।
ਨਹੀਂ ਲਾਡੋ, ਐ ਨਾ ਕਰ, ਐ ਨਾ ਕਰ ਲਾਡੋ, ਗੱਲ ਸੁਣ ਮੇਰੀ ਇੱਕ, ਐ ਨਾ ਝਾਕਿਆ ਨਾ, ਇਹ ਗੱਲ ਮਾੜੀ ਆ ਤੇਰੀ।
ਠੀਕ ਹੈ ਨਾ? ਐਵੇਂ ਗੁੱਸੇ ਨਾ ਹੋ, ਕੁਛ ਨਹੀਂ ਹੁੰਦਾ ਹੈਗਾ, ਉਹ ਕੰਮ ਇੱਥੇ ਹੀ ਕਰੂਗਾ, ਐਡਜਸਟਮੈਂਟ ਕਰ ਲੈ। ਨਾ ਬੁਲਾਈ ਤੂੰ ਯਾਰ, ਤੈਂ ਉਹ ਤੋਂ ਟਿੰਡੀਆਂ ਲੈਣੀਆਂ ਨੇ, ਕਿਉਂ ਗਰੀਬ ਦੀ ਰੋਟੀ ਮਾਰਦੀ ਹੈ?
ਜਦੋਂ ਇੱਕ ਘਰ 'ਚ ਰਹਾਂਗੇ, ਕੋਲੇ ਰਹੂਗਾ, ਬੁਲਾਏ ਬਿਨਾਂ ਵੀ ਸਰਦਾ ਨਹੀਂ ਹੁੰਦਾ ਗਾ।
ਅੱਛਾ ਫਿਰ ਚੱਲ ਕੋਈ ਗੱਲ ਨਹੀਂ, ਬੁਲਾ ਲਾ ਫਿਰ, ਬੁਲਾ ਲਿਆ ਕਰੀ, ਮੈਂ ਕਦੋਂ ਰੋਕਦਾ?
ਕੰਮ ਧੰਦਾ ਵੀ ਉਹਨੂੰ ਕਹਿਣਾ ਪਊਗਾ। ਮੇਰਾ ਨਹੀਂ ਮਨ ਕਰਦਾ ਬੁਲਾਉਣ ਨੂੰ।
ਫਿਰ ਨਾ ਬੁਲਾਈ।
ਤੇ ਮੈਂ ਕੰਮ ਕਿਤੋਂ ਕਰਵਾਉਂਗੀ?
KiPPU ਤੋਂ ਆਪੇ ਕਰ ਦਿਆ ਕਰੂਗਾ।
ਬਿਨਾਂ ਕਹੇ ਤੋਂ ਉਹਨੂੰ ਕੁਝ ਵੀ ਔੜਦਾ ਨਹੀਂ, ਚੁੱਪ ਕਰਕੇ ਬੈਠਾ ਰਹਿਣਾ ਉਹਨੇ ਤਾਂ ਫੋਨ ਹੀ ਦੇਖਣਾ ਉਹਦਾ।
ਇੰਨਾ ਤਾਂ ਸੁਸਤ ਹੈ ਨਹੀਂਗਾ, ਜੇ ਇਹੋ ਜਿਹਾ ਹੁੰਦਾ ਤੇਰੀ ਰਿਕਾਰਡਿੰਗ ਤੇਰਾ ਚਿਹਰਾ ਸਾਹਮਣੇ ਨਹੀਂ ਲਿਆਉਂਦਾ ਸੀਗਾ, ਚੈਂਟ ਬਹੁਤ ਆ ਉਹ। ਠੀਕ ਹੈ, ਕੋਈ ਹੋਰ ਹੁੰਦਾ ਨਾ ਬੰਦਾ ਮੇਰਾ ਘਰ ਪੱਟ ਦਿੰਦਾ। ਸਮਝ ਗਈ ਗੱਲ?
ਮੈਂ ਤਾਂ ਸਮਝ ਗਈ, ਬਸ ਤੁਸੀਂ ਨਾ ਸਮਝੋ।
ਹਾਂ ਨਾ ਨਾ ਸਮਝ ਮੈਂ, ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਕਿਧਰੇ ਨਹੀਂ ਕੁਛ ਹੁੰਦਾ ਹੈਗਾ, ਆਪਾਂ ਚੱਲਦੇ ਹਾਂ ਘੁੰਮਣ, ਤੇਰਾ ਦਿਮਾਗ ਠੰਡਾ ਹੋ ਜਾਊਗਾ।
ਅੱਛਾ, ਅੱਜ ਘੁਮਾ ਕੇ ਲਿਆਉਂਗੀ।
ਨਹੀਂ ਜਾਣਾ ਮੇਰੇ ਨਾਲ?
ਮੈਂ ਅੱਜ ਕਿਹਾ ਯਾਰ ਐ ਵੀ ਮੈਂ ਨਹੀਂ ਜਾਣਾ, ਐਂ ਕਿਹਾ ਮੈਂ।
ਫੇਰ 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 ਤੂੰ ਆਹ ਕੀ ਕਹਿੰਦੀ ਅੱਜ ਘੁਮਾ ਕੇ ਲਿਆਏਗਾ, ਟੀਚਰਾਂ ਜੀਆਂ ਕਾਹਤੋਂ ਕਰਦੀ ਆਂ? ਤੂੰ ਤਾਂ ਕਿਸੇ ਪਾਸੇ ਨਹੀਂ ਮਾਣ ਆਉਂਦੀ ਹੈਗੀ।
ਚੰਗਾ ਚੱਲ ਨਹਾ ਲਓ, ਫਰੈਸ਼ ਹੋ, ਚੱਲਦੇ ਆਂ।
ਮੈਂ ਤਾਂ ਨਹਾਤੀ ਹੋਇਆ ਹੈਗਾ, ਮੈਂ ਕੀ ਕਰਨਾ, ਮੂੰਹ ਹੱਥ ਧੋ ਕੇ ਚੱਲਾਂਗੇ।
ਨਹਾਉਣਾ ਨਹੀਂ ਹੈ, ਸੁਸਤੀ ਲੈ ਜੂਗੀ।
ਸੁਸਤੀ ਤਾਂ ਲੈ ਗਈ ਮੇਰੀ ਤੈਨੂੰ ਦੇਖ ਕੇ। ਔਰ ਤੂੰ ਹੀ ਨਹੀਂ ਕਮਲੀ ਸਮਝ ਸਕੀ, ਪਿਆਰ ਤਾਂ ਤੈਨੂੰ ਬਾਹਲਾ ਕਰਦਾ ਸੀਗਾ, ਤੇਰੇ ਲਈ ਬੀਜੀ ਸੀ, ਬਸ ਤੂੰ ਹੀ ਕਾਹਲ ਕਰ ਗਈ ਥੋੜੀ ਜਿਹੀ, ਦਿਲ ਤੋੜਤਾ। ਹੁਣ ਭਰੋਸਾ ਨਹੀਂ ਮੈਨੂੰ ਤੇਰੇ ਤੇ।
ਮੇਰੇ ਤੇ ਭਰੋਸਾ ਹੈ ਨਹੀਂਗਾ?
ਨਾ, ਜਮੀ ਨਹੀਂ ਰਿਹਾ ਹੈਗਾ।
ਭਰੋਸਾ ਕਰਕੇ ਤਾਂ ਦੇਖ ਫਿਰ।
ਹੁਣ ਕੀ ਕਰਾਂ, ਭਰੋਸਾ ਡਰ ਜਿਹਾ ਲੱਗਿਆ ਰਹਿੰਦਾ ਹੈਗਾ। ਮੈਨੂੰ ਤਾਂ ਐਂ ਡਰ ਲੱਗਿਆ ਜਾਂਦਾ ਵੀ ਬਾਹਰ ਜਾਂਦੇ ਆ ਕਿਤੇ ਭੈਣ ਵੀ ਹੋਰ ਹੀ ਨਾ ਕੋਈ ਨੰਬਰ ਨੰਬਰ ਫੜਾ ਜੇ, ਹੈਂ ਕਿੱਥੇ ਬੰਦੇ ਨੂੰ ਮਾਣ ਹੋਵੇ ਵੀ ਹਾਂ ਯਾਰ ਮੇਰੇ ਵਾਲੀ ਆ, ਭੈਣ ਦਾ ਲੱਖ ਮੁੰਡਾ ਸੋਹਣਾ ਆ ਜੇ ਵੀ ਮੋਬਾਈਲ।
ਆਏ ਹੁਣ ਮੈਂ ਗਲਤੀ ਤਾਂ ਨਹੀਂ ਕਰੀ ਜਾਊਂਗੀ ਯਾਰ, ਇੱਕ ਵਾਰੀ ਗਲਤੀ ਹੋ ਗਈ, ਹੁਣ ਫਿਰ ਬਾਰ-ਬਾਰ ਹੁਣ ਮੈਨੂੰ ਐਂ ਕਹੀ ਜਾਏਗਾ ਤੂੰ।
ਜੇ ਮੈਥੋਂ ਗਲਤੀ ਹੋ ਗਈ ਇਹ ਫੇਰ?
ਐਂ ਕਿਵੇਂ ਗਲਤੀ ਹੋ ਜੂ ਤੇਰੇ ਤੋਂ?
ਕਾਸ਼ ਰੱਬਾ ਗਲਤੀ ਹੋ ਜੇ ਮੈਥੋਂ ਇਹ, ਫੇਰ ਪਤਾ ਲੱਗੇ ਇਹਨੂੰ ਵਿਸ਼ਵਾਸ ਕਰਨਾ ਕਿੰਨਾ ਔਖਾ। ਹੂੰ।
ਗਲਤੀ ਕਿਉਂ ਹੋਈ ਹੈ ਤੈਨੂੰ ਵੀ ਪਤਾ ਹੀ ਹੈ ਯਾਰ, ਫਿਰ ਤੂੰ ਮੇਰੇ ਤੇ ਬਾਰ-ਬਾਰ ਬਲੇਮ ਕਿਉਂ ਕਰੀ ਜਾਂਦਾ ਹੈ?
ਚੱਲ ਚੰਗਾ ਯਾਰ, ਤਿਆਰ ਹੋ ਤੂੰ ਤਾਂ ਡੂੰਘੀਆਂ ਸੋਚਾਂ ਲੈ ਕੇ ਬਹਿ ਗਈ, ਐਵੇਂ ਲੜੇਂਗੀ ਫਿਰ। ਚੱਲ ਹੋ ਗਈ, ਚੱਲ ਮੈਂ ਘੱਬਰ ਜਾਂਦੀ ਹੈ, ਕੀ ਕਰੀਏ ਘਰ ਵਾਲੀਆਂ ਦਾ ਯਾਰ। ਬਸ ਪਾ ਲੂੰ ਮੈਂ ਆਪੇ।
ਮੈਂ ਪਾ ਦਿੰਨੀ ਐ।
ਬਸ ਬਸ ਮੈਂ ਪਾ ਲੂੰ, ਬੂਟ ਬੂਟ ਹੀ ਆ।
ਚੰਗਾ ਆ ਜਾਓ ਪਾ।
ਚੱਲ ਹੋ ਤਿਆਰ ਫਿਰ ਚੱਲੀਏ, ਘੁਮਾ ਕੇ ਲਈਏ ਇਹਨੂੰ ਯਾਰ।
ਹੋਰ ਜੀ ਕਿਵੇਂ ਹੋ, ਠੀਕ ਹੋ?
ਠੀਕ ਆ ਜੀ, ਤੁਸੀਂ ਦੱਸੋ?
ਕਿਵੇਂ ਫੋਨ ਕੀਤਾ ਸੀਗਾ? ਵਧੀਆ ਬਸ। ਉਹ ਕੀ ਗਿਆ, ਤੁਸੀਂ ਡੀਲ ਕਹਿੰਦੇ ਸੀਗੇ, ਕੰਟਰੈਕਟ ਕਹਿੰਦੇ ਹੋਰ ਹੱਥ ਦੇਣਾ ਗਾ, ਚੱਕਰ ਕੀ ਪੈ ਗਿਆ?
ਬਸ ਉੱਥੋਂ ਕੰਮ ਨਹੀਂ ਸਹੀ ਹੁੰਦਾ ਬਾਕੀ ਯਾਰ ਕਿਵੇਂ ਤੂੰ ਲਿਆਂਦਾ ਸੀ ਮੈਨੂੰ।
ਕਿਉਂ? ਹਾਂ,
ਖਾਣੇ ਦਾਣੇ ਦਾ ਮੇਰੇ ਸਹੀ ਨਹੀਂ ਸੈੱਟ ਬੈਠਾ।
ਕਿਉਂ, ਕੀ ਹੋ ਗਿਆ ਹੁਣ?
ਬਸ ਤੂੰ ਆਪ ਹੀ ਹਿਸਾਬ ਲਾ ਲਾ,
ਸੇਵਾ ਪਾਣੀ ਤਾਂ ਤੇਰੀ ਪੂਰੀ ਹੋਈ ਸੀਗੀ,
ਮੇਰੇ ਫਿੱਟ ਨਹੀਂ।
ਤੇ ਹੁਣ ਫਿੱਟ ਕਹੇ ਜਿਹੀ ਆਊਗੀ ਫਿਰ?
ਮੈਂ ਤਾਂ ਜਾਣਨਾ
ਉਸੇ ਉਸੇ ਕਰਕੇ ਡੀਲ ਉਨੀ ਰਹਿ, ਕੋਈ ਗੱਲ ਨਹੀਂ, ਉਹ ਕਰ ਦਾਂਗੇ। ਤੂੰ ਕੰਮ ਹੋਣਾ ਕਿਉਂ ਨਹੀਂ?
ਤੇਥੋਂ ਕੰਮ ਹੋਣਾ ਹੀ ਨਹੀਂ ਹੈਗਾ ਉਹ ਪੂਰਾ ਸਹੀ।
ਲੈ ਹੱਦ ਹੋ ਗਈ, ਹੁਣ ਤੱਕ ਕਰਦੇ ਆ ਰਹੇ ਆਂਗੇ। ਤੂੰ ਤਾਂ ਜਮਾ ਅਖੀਰ ਤੇ ਆ ਗਏ, ਉਹਦੇ ਵਾਂਗੂ ਬਾਂਹ ਖਿੱਚਦੇ ਹੋਗੇ ਜਮਾ ਜਦੋਂ ਸਿਖਰਲੀ ਪੌੜੀ ਤੇ ਚੜ੍ਹ ਗਏ। ਹੁਣ ਤੱਕ ਮੈਂ ਹੀ ਕੀਤਾ, ਹੋਰ ਵੀ ਨਹੀਂ ਕੀਤਾ ਗਾ।
ਕੀਤਾ ਤਾਂ ਸਹੀ ਹੈ, ਦੇਖ ਲਾ ਜੇ ਸਹੀ ਕਰ ਦੇਗਾ ਕੰਮ ਫਿਰ ਤਾਂ ਚੱਲ ਮੈਂ ਹੋਰ 2 ਦਿਨ ਰਹਿ ਕੇ ਦੇਖ ਲਾਂਗਾ।
ਹਾਂ ਰਹਿ, ਤੈਨੂੰ ਜਿੰਨਾ ਮਰਜ਼ੀ ਚਿਰ ਰਹਿ, ਸਹੀ ਕੰਮ ਕਿਉਂ ਨਹੀਂ ਕੀਤਾ? ਕੀਤਾ ਤਾਂ ਹੈਗਾ ਗਾ।
ਮੈਂ ਤਾਂ ਖਾਣੇ ਦਾਣੇ ਦਾ ਚੱਲ ਰੰਗ ਲਾ ਲਾਂਗੇ ਕੀ ਤਾਂ ਲਈ
ਖਾਣਾ ਦਾਣਾ ਤਾਂ ਪੂਰਾ ਕੰਪਲੀਟ ਮਿਲਦਾ ਤਾਂ ਹੈਗਾ ਹੈਗਾ। ਹੈਂ,
ਮੇਰੇ ਫਿੱਟ ਨਹੀਂ ਪੈਣਾ ਥੋੜ੍ਹਾ ਜਿਹਾ।
ਫਿੱਟ ਤਾਂ ਕਿਉਂ ਨਹੀਂ ਮੈਂ?
ਐਂ ਇੱਕ ਤਾਂ ਤੇਰੇ ਘਰ ਵਾਲੀ ਹੈ ਕਿਹੜੀ, ਇਹ ਥੋੜ੍ਹੀ ਜਿਹੀ ਰੁੱਖੀ ਵਾਲੀ ਆ, ਭੱਜ ਕੇ ਪੈਂਦੀ ਆ ਹਰੇਕ ਗੱਲ ਤੋਂ।
ਹੂੰ, ਹਾਂ, ਉਹ ਐਂ ਤਾਂ ਹਰੇਕ ਦੀ, ਇਹ ਤੈਨੂੰ ਪਹਿਲਾਂ ਹੀ ਦੱਸਿਆ ਸੀ।
ਹਾਏ ਇਹਦੇ ਵੀ ਭਾਈ ਰੋਟੀ ਟੁੱਕ ਚ ਮਾੜਾ ਫੜਾ ਦੇ ਪਾਣੀ ਧਾਣੀ, ਭੱਜ ਕੇ ਪੈਣਾ, ਮੈਂ ਝੱਲਦਾ ਨਹੀਂ ਇੰਨੀ ਗੱਲ।
ਹਾਂ ਹਾਂ, ਉਹ ਤਾਂ ਗੱਲ ਠੀਕ ਹੈ। ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਤੈਨੂੰ ਪਹਿਲਾਂ ਹੀ ਦੱਸਿਆ ਸੀ, ਮੈਂ ਮਸਾਂ ਕੱਢ ਦਾਂਗਾ।
ਮੈਨੂੰ ਆਪ ਨੂੰ ਵੀ ਸੀ ਇੰਨਾ ਗਾ ਵੀ ਘਰੇ ਨਹੀਂ ਲੋਟ ਆਉਂਦਾ ਗਾ, ਤੇਥੋਂ ਆਹੀ ਆਪ ਦਾ ਘਰ ਹੀ ਨਹੀਂ ਮੇਰੇ ਹਿਸਾਬ 'ਚ ਕਬੀਲਦਾਰੀ ਪਸੰਦ ਹੀ।
ਔਰ ਵੀ ਕੋਈ ਗੱਲ ਨਹੀਂ, ਤੂੰ ਐਵੇਂ ਠੰਡਾ ਰਹਿ, ਤੱਤਾ ਨਾ ਹੋ, ਤੇ ਮੈਂ ਕਰਦਾ, ਕੋਈ ਗੱਲ ਨਹੀਂ। ਤੂੰ ਐਵੇਂ ਮਾੜੀ ਜਿਹੀ ਖਾਤਰ ਨਾ ਹੁਣ ਅੱਡ ਹੋਣ ਦੀਆਂ ਗੱਲਾਂ ਕਰੋ।
ਮੈਂ ਤਾਂ ਠੰਡਾ ਹੀ ਹਾਂ।
ਹੋਰ ਕੁਛ ਨਹੀਂ ਹੁੰਦਾ।
ਮੈਂ ਤਾਂ ਜਦ ਤੇਰੇ ਨਾਲ ਲਿਆ ਸੀ ਮੋਹ ਪਿਆਰ ਸੀਗਾ, ਮੈਂ ਕਿਹਾ ਚੱਲ ਯਾਰ ਕੋਈ ਚੱਲ ਕਰਨੀ ਆਪਾਂ ਨੂੰ।
ਹੋਰ ਚੱਲ ਮੈਂ ਕਰਦਾ ਗੱਲ, ਕੋਈ ਗੱਲ ਨਹੀਂ।
ਚੱਲ ਠੀਕ ਆ ਫਿਰ।
ਚੰਗਾ, ਤੂੰ ਐਵੇਂ ਨਾ ਉਹ ਕਰ। ਬੜਾ ਪੰਗਾ ਹੋਇਆ, ਇਹਨੂੰ ਕੀ ਹੋਇਆ, ਕੀ ਚਲਾਉਣੇ ਲੜਦੇ।
ਵਧੀਆ। ਹਾਂ ਬਸ ਠੀਕ ਹੈ। ਅੱਜ ਨਹੀਂ ਨਹੀਂ, ਹਾਂ ਅੱਜ ਤਾਂ ਘਰੇ ਹੀ ਸੀਗੇ। ਨਹੀਂ, ਆਫਿਸ 'ਚ ਛੁੱਟੀ ਸੀ। ਹਾਂ, ਅੱਜ ਸ਼ਾਪਿੰਗ ਕਰਵਾ ਲਿਆਂਦੀ। ਨਾ ਨਾ, ਦੋਵਾਂ ਦੀ ਪਸੰਦ ਦੀ। ਹਾਂਜੀ। ਹੂੰ, ਚਲ ਠੀਕ ਹੈ, ਮੈਂ ਲਾਉਣੀ ਆ ਤੈਨੂੰ ਬੈਕ ਕਾਲ, ਰੁਕ ਕੇ ਇੱਕ ਮਿੰਟ। ਹਾਂਜੀ।
ਨਿਬੇੜ ਦਾ ਕੰਮ ਜੀ ਮੈਡਮ ਜੀ ਘਰ ਦਾ।
ਫਿਰ ਮੈਂ ਕੀ ਕਰਾਂ ਜੇ ਨਿਬੇੜਤਾ?
ਜੇ ਕੋਈ ਹੋਰ ਹੈਗਾ ਤਾਂ ਦੱਸ ਦਿਓ।
ਨਹੀਂ, ਮੈਂ ਤੇਰੇ ਤੋਂ ਕੁਝ ਵੀ ਨਹੀਂ ਕਰਵਾਉਣਾ ਹੈਗਾ, ਮੇਰੇ ਨਾਲ ਬਸ ਸਾਹਮਣੇ ਆਇਆ ਕਰ ਤੂੰ।
ਤੇ ਕਿਆ ਹੁਣ ਇੰਨੀ ਨਫ਼ਰਤ ਹੋ ਗਈ ਜੀ?
ਕੁਛ ਮਰਜ਼ੀ ਸਮਝ ਲਾ। ਮੈਂ ਤੈਨੂੰ ਕਿਹਾ ਸੀਗਾ ਜਾਣ ਨੂੰ, ਗਿਆ ਕਿਉਂ ਨਹੀਂ ਤੂੰ?
ਸਾਹਿਬ ਨਾਲ ਹੋਈ ਹੋਊਗੀ ਤੁਹਾਡੀ ਗੱਲ, ਕਢਾ ਤਾ ਤੁਸੀਂ ਤਾਂ ਮੈਨੂੰ ਬਾਹਰ ਹਨਾ।
ਰੱਖ ਠੰਡ ਕਾਲਜੇ ਦਾ ਕੱਖ, ਕੋਈ ਗੱਲ ਨਹੀਂ, ਤੇਰੇ ਕਾਲਜੇ ਠੰਡ ਪੈ ਜਾਣੀ ਆ।
ਕਢਾ ਤਾ ਬਾਹਰ। ਪੈ ਜਾਣੀ ਆ।
ਕਢਾ ਕੇ ਹਟੂ ਮੈਂ, ਕਢਾਏ ਬਿਨਾਂ ਹਟਦੀ ਨਹੀਂ ਹੈਗੀ।
ਲਾ ਲਿਆ ਬਥੇਰਾ ਜੋ।
ਤੂੰ ਪਹਿਲਾਂ ਮੇਰਾ ਪਿਆਰ ਹੀ ਦੇਖਿਆ ਸੀ, ਨਫ਼ਰਤ ਦੇਖੀ ਨਹੀਂ ਫਿਰ। ਹੁਣ ਤੂੰ ਨਫ਼ਰਤ ਹੀ ਦੇਖੇਂਗਾ।
ਉਹ ਜਿਹੋ ਜਿਹਾ ਪਿਆਰ ਦੇਖ ਲਿਆ ਉਹੀ ਜਿਹੀ ਨਫ਼ਰਤ ਹੋਊਗੀ। ਤੁਸੀਂ ਮੈਡਮ ਜੀ ਕਿੰਨਾ ਮਰਜ਼ੀ ਜ਼ੋਰ ਲਾ ਲਓ, ਕਿੰਨੀਆਂ ਮਰਜ਼ੀ ਸਾਹਿਬ ਨੂੰ ਮਿੱਠੀਆਂ ਮਾਰ ਲਓ, ਤੁਹਾਡੀ ਉਹ ਜਮਾਂ ਗੱਲ ਨਹੀਂ ਮੰਨਦੇ। ਹੁਣ ਮੇਰੇ 'ਤੇ ਭਰੋਸਾ ਹੈਗਾ ਉਹਨਾਂ ਨੂੰ
ਤੇਰੇ ਤੇ ਭਰੋਸਾ।
ਜਮਾਂ 100%।
ਮੈਂ ਨਾ ਉਹਦੀ ਘਰ ਵਾਲੀ ਹੈਗੀ, ਸਮਝ ਗਿਆ?
ਮੈਂ ਤਾਂ ਮੈਨੂੰ ਵੀ ਪਤਾ ਤੁਸੀਂ ਘਰ ਵਾਲੀ ਹੋ।
ਹਾਂ ਹਾਂ, ਤੇਰੇ ਵਾਂਗੂ ਰੱਖੀ ਨਹੀਂ ਹੋਈ ਮੈਂ ਘਰੇ।
ਰੱਖੀ ਨਹੀਂ ਹੋਈ ਨਾਲੇ ਹੋਰ।
ਮੈਨੂੰ ਨਾ ਸਿਖਿਆ ਤੂੰ,
ਹੁਣ ਤਾਂ ਫੇਰ ਵੀ ਨਹੀਂ ਕੁਛ ਉੱਥੋਂ। ਜੇ ਇੰਨੀ ਦਮ ਸੀ ਤਾਂ ਹੱਥ ਨੂੰ ਕਢਾ ਦਿੰਦੇ। ਆ ਹੁਣ ਅਗਲਾ ਦਿਨ ਆ ਖੜਿਆ ਮੈਂ।
ਮੇਰੀ ਮਜਬੂਰੀ ਹੈ, ਸਮਝ ਗਿਆ?
ਮਜਬੂਰੀ ਹੈ। ਐਂ ਕਹਿੰਦਾ ਗਲਤ ਤੁਸੀਂ ਆਪ ਸੀਗੇ।
ਨਹੀਂ ਕਢਾ ਸਕਦੀ ਤੈਨੂੰ ਮੈਂ, ਆਪਦੀ ਜਗ੍ਹਾ ਸਹੀ ਸੀ।
ਜੇ ਮੈਂ ਗਲਤ ਹੁੰਦਾ ਹੁਣ ਨੂੰ ਮੈਂ ਇੱਥੇ ਨਹੀਂ ਹੋਣਾ ਸੀਗਾ। ਤੁਸੀਂ ਆਪ ਗਲਤ ਹੋ ਤਾਂ ਹੀ ਸਾਹਿਬ ਨੇ ਤੁਹਾਡੀ ਗੱਲ ਨਹੀਂ ਮੰਨੀ।
ਬਸ ਯਾਰ, ਮੇਰੇ ਨਾਲ ਜ਼ਬਾਨ ਨਾ ਲੜਾ KiPPU,
ਹੁਣ ਮਿਰਚਾਂ ਲੱਗਦੀਆਂ, ਸੱਚ ਹਮੇਸ਼ਾ ਕੌੜਾ ਹੀ ਹੁੰਦਾ ਗਾ ਜੀ।
ਮੇਰੇ ਨਾਲ ਜ਼ਬਾਨ ਨਾ ਲੜਾ, ਬਸ ਮੇਰੀ ਅੱਖਾਂ ਤੋਂ ਪਰੇ ਰਿਹਾ ਕਰ, ਮੇਰੇ ਕੋਲ ਨਾ ਤੂੰ।